ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਹਾਂਜੀ ਸਾਥੀਓ, ਹਾਂ, ਆਪਾਂ ਅਗਲੇ ਪੜਾਅ ਦੇ ਵਿੱਚ ਚੱਲ ਪਏ। ਹੁਣ ਸੰਗਰੂਰ ਪਹੁੰਚ ਗਏ ਸੀ ਆਪਾਂ। ਸੰਗਰੂਰ ਤੋਂ ਹੁਣ ਆਪਾਂ ਨੇ ਪਾਤਸ਼ਾਹੀ ਨੌਵੀਂ ਨਾਲ ਸੰਬੰਧਿਤ ਤੇ ਹੋਰ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਗੁਰੂ ਘਰਾਂ ਦੇ ਵਿੱਚ ਦਰਸ਼ਨ ਕਰਨ ਲਈ ਦੇ ਜਿਹੜੇ ਚੱਲ ਰਿਹਾ ਆਪਣਾ ਪ੍ਰੋਸੈਸ। ਹੁਣ ਆਪਾਂ ਸੰਗਰੂਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਗੁਰੂ ਘਰਾਂ ਦੇ ਵਿੱਚ ਜਾ ਰਹੇ ਹਾਂ ਤੇ ਇਹਦੇ ਨਾਲ ਇੱਕ ਜੁੜਦਾ ਗੁਰੂ ਘਰ ਹੈ, ਜਿੱਥੇ ਮੰਗੀਆਂ ਮੁਰਾਦਾਂ ਨੇ ਜਿਹੜੀਆਂ ਹਰ ਇੱਕ ਦੀਆਂ ਪੂਰੀਆਂ ਵੀ ਹੁੰਦੀਆਂ ਨੇ। ਜਿਹਦੇ ਇਹ ਮੰਨਿਆ ਜਾਂਦਾ ਵੀ ਜੇ ਤੁਹਾਡੇ ਕੋਈ ਕੰਮ ਨੇ ਜਿਹੜੇ ਅੜ ਜਾਂਦੇ ਨੇ, ਤਾਂ ਉਹ ਗੁਰੂ ਘਰ ਜਾ ਕੇ ਹੀ ਸਿੱਧੇ ਹੁੰਦੇ ਨੇ। ਆਪਾਂ ਗੁਰੂ ਘਰ ਜਾ ਰਹੇ ਹਾਂ ਹੁਣ, ਗੁਰੂ ਘਰ ਅੜੀਸਰ ਸਾਹਿਬ। ਮੇਨ ਤਾਂ ਇਹ ਮੰਨ ਕੇ ਚੱਲੋ ਵੀ ਗੁਰੂ ਘਰ ਗੁਰੂ ਘਰ ਹੀ ਹੈ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈਗਾ, ਉਹ ਗੁਰੂ ਘਰ, ਹਰੇਕ ਗੁਰੂ ਘਰ ਦੂਜੇ ਗੁਰੂ ਘਰ ਸਾਹਿਬ ਦੇ ਬਿਲਕੁਲ ਬਰਾਬਰ ਹੈ। ਆਪਾਂ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕਣ ਜਾ ਰਹੇ ਹਾਂ। ਇਤਿਹਾਸਕ ਦੇ ਨਾਲ ਇੰਨਾ ਕੁ ਫਰਕ ਪੈਂਦਾ ਵੀ ਆਪਾਂ ਨਾ ਇੱਕ ਵੇਵਜ਼ ਹੁੰਦੀਆਂ ਨੇ ਵੀ ਇਸ ਜਗ੍ਹਾ ਤੇ ਫਲਾਣੇ ਸੰਤ ਜਾਂ ਮਹਾਂਪੁਰਸ਼ ਕੋਈ ਆਏ ਨੇ। ਦੇਖੋ, ਸਟੱਡੀ ਕਹਿੰਦੀ ਹੈ, ਇੱਥੇ ਸਾਇੰਸ ਵੀ ਜਾ ਕੇ ਮੰਨਦੀ ਹੈ ਵੀ ਜਿੱਥੇ ਕਿਤੇ ਕੋਈ ਰੱਬ ਦਾ ਨਾਮ ਲਿਆ ਜਾਂਦਾ ਹੈ ਨਾ, ਜਾਂ ਰੱਬੀ ਪੁਰਖ ਕੋਈ ਵੀ ਆਉਂਦਾ ਹੈ, ਤਾਂ ਉਹ ਥਾਂ ਹੈ ਜਿਹੜੀ, ਉਹ ਆਪਣੇ ਆਪ 'ਚ ਮਹਾਨ ਬਣ ਜਾਂਦੀ ਹੈ। ਠੀਕ ਹੈ, ਤੇ ਹੁਣ ਆਪਾਂ ਗੁਰੂ ਘਰ ਅੜੀਸਰ ਸਾਹਿਬ ਜਾ ਰਹੇ ਹਾਂ। ਠੀਕ ਹੈ, ਰੋਡ ਆਪਾਂ ਦੇਖ ਹੀ ਰਹੇ ਹਾਂ, ਗੋਲੀ ਵਰਗੀ ਰੋਡ ਹੈ ਆਪਣੇ ਪੰਜਾਬੀ 'ਚ। 1.5 ਕਿਲੋਮੀਟਰ ਰਹਿ ਗਿਆ ਇੱਥੋਂ, 1 ਕਿਲੋਮੀਟਰ ਹੀ ਰਹਿ ਗਿਆ ਹੁਣ। ਉੱਤੇ ਉਹ ਦੇਖੋ, ਬੋਰਡ ਲੱਗਿਆ ਹੈ ਕੋਠੇ ਚੁੰਗ। ਉਹ ਦੇਖੋ, ਇੱਕ ਪੀਲੇ ਰੰਗ ਦਾ ਬੋਰਡ ਲੱਗਿਆ ਹੈ, ਪਰ ਇੱਧਰ ਨਹੀਂ ਜਾਣਾ ਕਹਿੰਦੇ, ਇੱਧਰ ਨੂੰ ਜਾਣਾ। ਅੜੀਸਰ 1 ਕਿਲੋਮੀਟਰ।
ਆਪਾਂ ਇੱਥੋਂ ਰੋਕ ਕੇ ਨਾ, ਅੱਜ ਅਸੀਂ ਗੁਰਦੁਆਰਾ ਅੜੀਸਰ ਸਾਹਿਬ ਵਿੱਚ ਖੜ੍ਹੇ ਹਾਂ। ਇੱਥੇ ਦੇ ਇਤਿਹਾਸ ਦੇ ਬਾਰੇ ਇਹ ਹੈ, ਪਾਤਸ਼ਾਹੀ ਨੌਵੀਂ 1722 ਬਿਕਰਮੀ ਦੇ ਵਿੱਚ ਹੰਡਿਆਏ ਪੋਹ ਦੇ ਮਹੀਨੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪੱਕੇ ਗੁਰੂਸਰ ਆਏ। ਪੱਕੇ ਗੁਰੂਸਰ ਤੋਂ ਕੱਚੇ ਗੁਰੂਸਰ ਆਏ। ਕੱਚੇ ਗੁਰੂਸਰ ਤੋਂ ਚੱਲ ਕੇ ਇਸ ਸਥਾਨ ਤੇ ਆਏ। ਪਿੰਡ ਧੌਲੇ ਦੀ ਜੂਹ 'ਚ ਆ ਕੇ ਇਹ ਗੁਰੂ ਸਾਹਿਬ ਦਾ ਘੋੜਾ ਹੈ ਜਿਹੜਾ ਉਹ ਅੜੀ ਪੈ ਗਿਆ ਤੇ ਨਾਲ ਦੇ ਸਿੱਖ ਸੰਗਤਾਂ ਨੇ ਜਿਹੜੀਆਂ ਉਹ ਪੁੱਛਣ ਲੱਗੀਆਂ, ਗੁਰੂ ਸਾਹਿਬ ਕੀ ਹੋ ਗਿਆ? ਗੁਰੂ ਸਾਹਿਬ ਕਹਿੰਦੇ ਵੀ ਭਾਈ ਇੱਥੇ ਇਹ ਤੁਰਕ ਮੁਸਲਮਾਨ ਜ਼ਮੀਂਦਾਰਾਂ ਦੇ ਤੰਬਾਕੂ ਦੇ ਖੇਤ ਨੇ ਹੈਗੇ, ਇਹ ਕਿਸੇ ਟਾਈਮ ਆਪਣੇ ਸਿੱਖ ਹੋਣਗੇ, ਹੁਣ ਇਹਨਾਂ ਦੇ ਅੜੇ ਹੋਏ ਕੰਮ ਨੇ ਜਿਹੜੇ ਇੱਥੋਂ ਸੰਵਰਨਗੇ, ਉਹਨਾਂ ਨੇ ਅੜੇ ਕੰਮਾਂ ਨੂੰ ਸੰਵਰਨਗੇ ਅਤੇ ਕਾਰਜ ਪੂਰੇ ਹੋਣਗੇ। ਇੱਥੋਂ ਵਰਦਾਨ ਦਿੱਤਾ ਤੇ ਗੁਰੂ ਸਾਹਿਬ ਨੇ ਇਸ ਸਥਾਨ ਤੋਂ ਸੋਈਆਣਾ ਸਾਹਿਬ ਚਲੇ ਗਏ। ਤੇ ਇੱਥੇ ਦੀ ਜਥੇਦਾਰ ਬਾਬਾ ਕਰਨੈਲ ਸਿੰਘ 24 ਦਸੰਬਰ 1997 ਬੁੱਧਵਾਰ ਤੋਂ ਗੁਰਦੁਆਰਾ ਧੌਲਾ ਦੀ ਅੱਗੇ ਪ੍ਰਬੰਧ ਹੈ ਜਿਹੜਾ ਪ੍ਰਬੰਧਕੀ ਕਮੇਟੀ ਬਣਾ ਕੇ ਸ਼ੁਰੂ ਕਰਵਾਇਆ। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਨਾਲ ਹੁੰਦੇ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ ਦੇ। ਇਹ ਦੇਖੋ ਵੀ ਇੱਥੇ ਬਹੁਤ ਦੂਰੋਂ ਦੂਰੋਂ ਸੰਗਤ ਹੈ ਜਿਹੜੀ ਉਹ ਇੱਥੇ ਆਉਂਦੇ ਨੇ, ਜਿਨ੍ਹਾਂ ਦੇ ਅੜੇ ਹੋਏ ਕੰਮ ਨੇ ਜਿਹੜੇ ਸਭ ਦੇ ਪੂਰੇ ਹੁੰਦੇ ਨੇ। ਤੇ ਇੱਥੇ ਤੁਸੀਂ ਦੇਖੋਗੇ ਕਿ ਡੱਬਿਆਂ ਦੇ ਢੇਰ ਲੱਗੇ ਪਏ ਹੁੰਦੇ ਨੇ। ਉਹ ਕਲੀਅਰ ਦੱਸਦੇ ਨੇ ਵੀ ਇੱਥੇ ਕੰਮ ਨੇ ਜਿਹੜੇ ਲੋਕਾਂ ਦੇ ਜਿਹੜੇ ਜਿਸ ਦਾ ਕੰਮ ਵੀ ਅੜਿਆ ਹੋਇਆ ਉਹ ਸਾਰੇ ਇੱਥੇ ਕੰਮ ਪੂਰੇ ਹੁੰਦੇ ਨੇ। ਇੱਥੇ ਦੇਖੋ ਲੱਗਿਆ ਹੋਇਆ ਬੋਰਡ, ਇਸ ਤੋਂ ਸਕਰੀਨਸ਼ਾਟ ਲੈ ਕੇ ਤੁਸੀਂ ਅੱਗੇ ਪੜ੍ਹ ਸਕਦੇ ਹੋ ਕਿ ਇੱਥੇ 1665 ਈਸਵੀ ਵਿੱਚ ਗੁਰੂ ਤੇਗ ਬਹਾਦਰ ਜੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਇੱਥੇ ਆਏ ਸੀ। ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਆਪਾਂ ਸਾਰੇ।
ਤੇਰੇ ਭਾਵਨ ਸੇਵਕ ਬੜੋ ਬੜੇਰੇ। ਸਭ ਤੇਰੀ ਕੁਦਰਤ ਤੂੰ ਸਿਰ ਸਿਰ ਦਾਤਾ, ਸਭ ਤੇਰੋ ਕਾਰਣ ਕੀਨਾ ਹੈ। ਇਕ ਦਰ ਸੇਵਹਿ ਦਰਦ ਬੁਝਾਏ, ਵੇ ਦਰਗਹ ਪੈਠੇ ਸਤਿਗੁਰੂ ਛਡਾਏ। ਹਉਮੈ ਬੰਧਨ ਸਤਿਗੁਰ ਤੋੜੇ, ਚਿਤ ਚੰਚਲ ਚਲਣ ਨ ਦੀਨਾ ਹੈ। ਨਾਨਕ ਹਰਿ ਰੰਗ ਭੀਨਾ ਹੈ। ਮਾਰੂ ਮਹੱਲਾ ਪਹਿਲਾ। ਅਸੁਰ ਸੰਘਾਰਣ ਰਾਮ ਹਮਾਰਾ, ਗੜ ਗੜ ਰਾਮਈਆ ਰਾਮ ਪਿਆਰਾ। ਨਾਲੇ ਅਲਖ ਨ ਲਖੀਐ ਮੂਲੇ, ਗੁਰਮੁਖ ਲਿਖ ਵਿਚਾਰਾ ਹੈ। ਗੁਰਮੁਖ ਸਾਧੂ ਸਰਣ ਤੁਮਾਰੀ, ਕਰ ਕਿਰਪਾ ਪ੍ਰਭ ਪਾਰ ਉਤਾਰੀ। ਅਗਨ ਪਾਣੀ ਸਾਗਰ ਅਤਿ ਗਹਿਰਾ, ਗੁਰ ਸਤਿਗੁਰ ਪਾਰ ਉਤਾਰਾ ਹੈ। ਮਨਮੁਖ ਅੰਧਲੇ ਸੋਝੀ ਨਾਹੀ, ਆਵਹਿ ਜਾਹੇ ਮਰਹਿ ਮਰ ਜਾਹੇ।
ਸਰੋਵਰ ਸਾਹਿਬ ਦੀ ਸਫਾਈ ਦਾ ਕੰਮ ਚੱਲ ਰਿਹਾ ਹੈ। ਛੋਟੀਆਂ ਇੱਟਾਂ ਦੇ ਨਾਲ ਇਮਾਰਤ ਹੈ ਜਿਹੜੀ ਲੰਗਰ ਲਈ ਤਿਆਰ ਹੋ ਰਹੀ ਹੈ। ਲੰਗਰ ਹਾਲ।
ਇਹ ਦੇਖੋ, ਸੰਗਤ ਦੂਰੋਂ ਦੂਰੋਂ ਆਪਣੇ ਅੜੇ ਹੋਏ ਕੰਮਾਂ ਨੂੰ ਕਢਵਾਉਣ ਲਈ ਪਰਮਾਤਮਾ ਤੋਂ ਆ ਰਹੀ ਹੈ।